ਕੀ ਮਾਮਲਾ ਸਰ ਇਹ?
ਇਹ ਡੇਟਡ 25/4 ਨੂੰ ਇੱਕ FIR ਦਰਜ ਕਰਾਈ ਸੀ ਬਲਜੀਤ ਸਿੰਘ, ਜਿਹੜਾ ਕਿ ਰੈਡੀਮੇਡ ਦੁਕਾਨ ਤੇ ਕੰਮ ਕਰਦਾ, ਵੀ 24 ਤਰੀਕ ਸ਼ਾਮ ਨੂੰ 7-8 ਵਜੇ ਕਰੀਬ ਆਪਣੀ ਸਕੂਟਰੀ ਤੇ ਆ ਰਿਹਾ ਸੀ। ਅੱਗੋਂ ਇਨੋਵਾ ਗੱਡੀ ਵਾਲੇ ਆਏ ਤਾਂ ਉਹਨਾਂ ਨੇ ਉਹਦੇ ਟੱਕਰ ਮਾਰੀ ਤੇ ਉਹਨੂੰ ਆਪਣੀ ਗੱਡੀ ਪਾ ਕੇ ਲੈ ਗਏ। ਤੋਂ ਕੋਹਾੜਾ ਸਾਈਡ ਤੇ ਜਾ ਕੇ ਲੱਖੋਵਾਲ ਪਿੰਡ ਦੇ ਰਸਤੇ ਦੇ ਵਿੱਚ ਉਹਨੂੰ ਸੁੱਟਤਾ ਤੇ ਉਹਦਾ ਬੈਗ ਤੇ ਮੋਬਾਈਲ ਤੇ ਹੋਰ ਸਮਾਨ ਸੀ ਜਿਹੜਾ ਜ਼ਰੂਰੀ, ਉਹ ਖੋਹ ਕਰ ਲਿਆ ਪਿਸਤੌਲ ਦੀ ਨੋਕ ਤੇ ਡਰਾ ਧਮਕਾ ਕੇ। ਇਸ ਸੰਬੰਧੀ ਮੁਕੱਦਮਾ ਦਰਜ ਕਰਕੇ FIR number 89 379 ਵੀ ਦਰਜ ਕਰਕੇ ਤੋਂ ਇਹਦੀ ਤਫਤੀਸ਼ SHO ਸਾਹਿਬ ਨੇ ਅਮਲ 'ਚ ਲਿਆਂਦੀ। CP ਸਾਹਿਬ ਦੀ ਗਾਈਡਲਾਈਨ ਤੇ ADCP 4 ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਸੂਝ-ਬੂਝ ਹੇਠ ਜਿਹੜੇ ਟੈਕਨੀਕਲ ਤਰੀਕੇ ਨਾਲ ਇਹਨੂੰ ਜ਼ਿਆਦਾ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਗਈ ਤੋ ਇਹਦੇ ਵਿੱਚ ਤਿੰਨ ਬੰਦਿਆਂ ਨੂੰ ਅਰੈਸਟ ਕੀਤਾ ਗਿਆ 28 ਤਰੀਕ ਨੂੰ। ਜੋ ਤਿੰਨੇ ਬੰਦੇ ਸੀਗੇ, ਇਹਨਾਂ ਨਾਲ ਇੱਕ ਚੌਥਾ ਬੰਦਾ ਸੀ ਜਿਹਦਾ ਨਾਂ ਹੈਗਾ
ਜੱਜ ਸਿੰਘ।
ਜੱਜ ਸਿੰਘ। ਤੋਂ ਮੇਨ ਬੰਦਾ ਜਿਹੜਾ ਗੁਰਬਿੰਦਰ ਸਿੰਘ ਰੂਬੀ ਹੈਗਾ ਤੇ ਨਾਲ ਉਹਦਾ ਸਾਥੀ ਸੋਨੂ ਸਿੰਘ ਤੇ ਤੀਜਾ ਬੀਰਬਲ ਸਿੰਘ ਹੈ ਤੇ ਚੌਥਾ ਜੱਜ ਸਿੰਘ। ਪੰਜਵਾਂ ਬੰਦਾ ਜਿਹੜਾ ਵੀ ਅਜੇ ਗ੍ਰਿਫਤਾਰ ਕਰਨਾ, ਉਹਦਾ ਨਾਂ ਹੈਗਾ ਅਜੇ। ਤੋ ਇਹ ਕੀ ਕਰਦੇ ਸੀਗੇ, ਜਿੱਥੇ ਮਾਰਕੀਟ ਕੰਮ ਚੱਲਦਾ ਸੀ ਉੱਥੇ ਰੈਕੀ ਕਰਦੇ ਸੀ। ਰੈਕੀ ਕਰਕੇ ਜਿਹੜੇ ਦੁਕਾਨਦਾਰ ਹੈਗਾ ਜੱਜ ਸਿੰਘ, ਉਹਨੇ ਦੱਸਿਆ ਵੀ ਜਿਹੜਾ ਮਤਲਬ ਆਹ ਬੰਦਾ ਜਿਹੜਾ ਹੈਗਾ ਬਲਜੀਤ ਸਿੰਘ ਰੋਜ਼ਾਨਾ ਬੈਗ ਭਰ ਕੇ ਲੈ ਕੇ ਜਾਂਦਾ, ਕਾਫੀ ਲੱਖਾਂ ਰੁਪਏ ਦੀ ਤਾਦਾਦ 'ਚ ਪੈਸੇ ਹੁੰਦੇ ਨੇ। ਤੋ ਇਹਨੇ ਦੂਜਿਆਂ ਨੂੰ ਦੱਸਿਆ, ਜਿਹੜਾ ਮੇਨ ਦੋਸ਼ੀ ਗੁਰਵਿੰਦਰ ਸਿੰਘ ਹੈ ਉਹਦੇ ਖਿਲਾਫ ਪਹਿਲਾਂ ਵੀ ਦੋ ਤਿੰਨ ਪਰਚੇ ਦਰਜ ਨੇ ਲੁੱਟ ਖੋਹ ਦੇ। ਤੋ ਇੱਕ ਬੰਦਾ ਇਹਨਾਂ ਦਾ ਜਿਹੜਾ ਸੀਗਾ ਬੀਰਬਲ ਉਰਫ ਬੰਟੀ, ਇਹ ਰੈਕੀ ਕਰਦਾ ਆਇਆ ਮੋਟਰਸਾਈਕਲ ਦੇ ਪਿੱਛੇ ਤੇ ਜਦੋਂ ਉਹਨੇ ਲੋਕੇਸ਼ਨ ਦੱਸਤੀ ਵੀ ਨੇੜੇ ਪਹੁੰਚ ਗਿਆ, ਆਪਣੇ ਘਰ ਨੂੰ ਮੁੜਨ ਲੱਗਾ GTB ਨਗਰ ਨੂੰ, ਉੱਥੇ ਇਹਨਾਂ ਨੇ ਟੱਕਰ ਮਾਰ ਕੇ ਇਨੋਵਾ ਦੇ ਵਿੱਚ ਤੋਂ ਉਹਨੂੰ ਚੱਕ ਕੇ ਲੈ ਗਏ।
ਸਾਹਿਬ ਦਾ ਫੋਨ।
ਤੋਂ ਜੋ ਕਰੀਬ 70,000 ਰੁਪਏ ਦੀ ਖੋਹ ਕੀਤੀ ਆ, ਜੋ ਬੰਦੇ ਅਰੈਸਟ ਕਰ ਲਏ ਨੇ। ਇਨੋਵਾ, ਦਾਤਰ ਤੇ ਪਿਸਤੌਲ ਇਹਨਾਂ ਤੋਂ ਬਰਾਮਦ ਹੋ ਗਿਆ।
ਇਹ ਨਸ਼ੇ ਦੇ ਆਦੀ ਤਾਂ ਨਹੀਂ ਹੈਗੇ ਜੀ?
ਇਹ ਨਸ਼ੇ ਕਰਨ ਦੇ ਆਦੀ ਆ ਜੀ।
ਪਹਿਲਾਂ ਵੀ ਕੋਈ ਵਾਰਦਾਤਾਂ ਇਹਨਾਂ ਤੇ ਹੋਈਆਂ ਜਿੱਦਾਂ?
ਪਹਿਲੋਂ ਦੋ ਤਿੰਨ ਮੁਕੱਦਮੇ ਦਰਜ ਇਹਨਾਂ ਦੇ ਲੁੱਟ ਖੋਹ ਦੇ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਹੈਗੇ ਆ ਕੁਤਬੇਵਾਲ ਗੁੱਜਰਾਂ ਤੇ ਲਾਡੋਵਾਲ, ਤਿੰਨ ਜਿਹੜੇ ਮੇਨ ਬੰਦੇ ਹੈਗੇ ਆ, ਤੇ ਚੌਥਾ ਵੀ ਕੁਤਬੇਵਾਲ ਦਾ। ਜਿਹੜਾ ਪੰਜਵਾਂ ਹੈਗਾ ਉਹਦੇ ਬਾਰੇ ਅਜੇ ਪਤਾ ਕਰਨਾ, ਉਹਦਾ ਨਾਂ ਹੀ ਪਤਾ ਲੱਗਾ ਵੀ ਅਜੇ ਉਰਫ ਕਰਨ।
ਕਰਨ।
ਕੋਈ ਹਥਿਆਰ, ਜਾਨੋਂ ਮਾਰੇ ਹਥਿਆਰ ਜਾਂ ਕੋਈ ਨਸ਼ੇ ਦੇ ਬਰਾਮਦ ਹੋਏ ਨੇ?
ਹਾਂ, ਅਜੇ ਤੇ ਇਹਦੇ ਕੋਲੇ ਇੱਕ ਪਿਸਤੌਲ ਬਰਾਮਦ ਹੋਇਆ ਜਿਹੜਾ ਨਕਲੀ ਹੈ, ਲੇਕਿਨ ਅਸਲੀ ਵੈਪਨ ਵੀ ਹੋਣ ਦੀ ਉਮੀਦ ਹੈਗੀ, ਜੋ ਰਿਮਾਂਡ ਲੈ ਕੇ ਇਹਨਾਂ ਤੋਂ ਬਰਾਮਦ ਕੀਤਾ ਜਾਊਗਾ।
ਸਰ, ਇਹਨਾਂ ਦੀ ਉਮਰ ਕਿੰਨੀ ਹੈ?
ਇਹਨਾਂ ਦੀ ਉਮਰ ਕਰੀਬ 25 26, 25 26 ਸਾਲ ਹੈ ਜੀ।